ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭ੍ਰਿਸ਼ਟਾਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਘਪਲਾਬਾਜ਼ੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਮੇਰਾ ਨਾਮ ਵਿਕਾਸ ਹੰਸ ਸੀ। ਅੱਜ
ਤਹਿਸੀਲ ਮੂਹਰੇ ਪੁਤਲਾ ਫੂਕਿਆ ਜੀ ਭਗਵੰਤ ਮਾਨ ਦਾ, ਕੀ ਕਾਰਨ?
ਅੱਜ ਸਮੂਹ ਸਿੱਖ, ਦਲਿਤ, ਈਸਾਈ, ਮੁਸਲਿਮ ਔਰ ਹਿੰਦੂ ਸਾਡੇ ਭਾਈਚਾਰਾ ਸਾਰਾ ਇਕੱਠਾ ਹੋ ਕੇ ਅੱਜ ਜਿਹੜਾ ਅੱਜ ਜ਼ਿਲ੍ਹਾ ਕੰਪਲੈਕਸ ਤਹਿਸੀਲ ਦੇ ਮੂਹਰੇ ਪੁਤਲਾ ਫੂਕਿਆ ਗਿਆ। ਬੀਤੀ ਚਾਰ ਪੰਜ ਮਹੀਨਿਆਂ ਤੋਂ ਇੱਕ ਦਰਖਾਸਤ ਜਿਹੜੀ ਸ਼- ਚੱਲ ਰਹੀ ਆ, ਮਾਨਯੋਗ ਸਾਡੇ ਹੁਸ਼ਿਆਰਪੁਰ ਦੇ ਐਸਐਸਪੀ ਸਾਹਿਬ ਤੋਂ ਮਾਰਕ ਹੋ ਕੇ ਆਈ, ਜਿਹੜੀ ਜਿਹੜੀ ਕਿ ਅਸੀਂ ਸੀਐਮ ਸਾਹਿਬ ਨੂੰ, ਵਿਜੀਲੈਂਸ ਨੂੰ, ਰੈਵਨਿਊ ਨੂੰ, ਮਹਿਕਮੇ ਸਾਰਿਆਂ ਨੂੰ ਮਤਲਬ ਜਿਹੜੀ ਆਪਾਂ ਮੇਲ ਕੀਤੀਆਂ ਸੀਗੀਆਂ। ਸਤੰਬਰ ਮਹੀਨੇ ਦੇ ਲਾਸਟ ਵਿੱਚ, ਸਟਾਰਟਿੰਗ ਵਿੱਚ ਤੇਰਾਂ ਸਤੰਬਰ ਨੂੰ ਇੱਕ ਦਰਖਾਸਤ ਦਿੱਤੀ ਗਈ ਸੀ ਜਿਹੜੀ ਇੱਕ ਇਹੀ ਜਿਹੜਾ ਹੁਸ਼ਿਆਰਪੁਰ ਦਾ ਜ਼ਿਲ੍ਹਾ ਤਹਿਸੀਲ ਕੰਪਲੈਕਸ ਵਾ, ਇੱਥੇ ਇੱਕ ਬਹੁਤ ਵੱਡਾ ਸਕੈਂਡਲ ਹੋਇਆ ਸੀ। ਇੱਕ ਸੁਖੀਆਬਾਦ ਦੇ ਵਿੱਚ ਜਿਹੜੀ ਜ਼ਮੀਨ ਜੋ ਕਿ ਨੱਬੇ ਮਰਲੇ ਦੋ ਵਿਅਕਤੀਆਂ ਦੇ ਨਾਂ ਤੇ ਸੀ, ਜਸਵੀਰ ਔਰ ਸ਼ੁਭਮ ਦੇ ਨਾਮ ਤੇ, ਜਿਸ ਦੌਰਾਨ ਬਿਮਾਰੀ ਦੇ ਕਾਰਨ ਜਸਵੀਰ ਦੀ ਡੈਥ ਹੋ ਗਈ ਔਰ ਉਸ ਦਾ ਪਰਿਵਾਰ ਜਿਹੜਾ ਉਹਦੀ ਮਦਰ, ਉਹਦੀ ਵਾਈਫ ਔਰ ਡੇਢ ਸਾਲ ਦੀ ਜਿਹੜੀ ਲੜਕੀ ਆ, ਉਹਨੂੰ ਇਨਸਾਫ ਦਿਵਾਉਣ ਲਈ ਜਿਹੜੀ ਉਹ ਜ਼ਮੀਨ ਸੀ ਉਹਨਾਂ ਦੇ ਨਾਂ ਤੇ ਇੰਤਕਾਲ ਚੜਾਉਣ ਲਈ, ਜਿਹੜੀ ਵਸੀਅਤ ਚੜਾਉਣ ਲਈ ਇੱਥੇ ਐਪਲੀਕੇਸ਼ਨ ਦਿੱਤੀ ਗਈ ਸੀ। ਜਦੋਂ ਤੇਰਾਂ ਤਰੀਕ ਨੂੰ ਉਹ ਆਪਣੀ ਜਿਹੜੀ ਇੰਤਕਾਲ ਦੀ ਕਾਪੀ ਲੈਣ ਆਏ ਤਾਂ ਉਹਨਾਂ ਨੂੰ ਪਤਾ ਚੱਲਦਾ ਕਿ ਜਿਹੜੀ ਜ਼ਮੀਨ ਆ ਉਹ ਕੋਈ ਸ਼ਰਾਰਤੀ ਅਨਸਰ ਅਧਿਕਾਰੀ ਜਿਹੜੇ ਅੰਦਰ ਜ਼ਿਲ੍ਹੇ ਦੇ ਕੰਪਲੈਕਸ ਦੇ ਤਹਿਸੀਲਦਾਰ, ਪਟਵਾਰੀ, ਕਾਨਗੋ ਜਾਂ ਜੋ ਵੀ ਵਸੀਕਾ ਵੀ ਜਿੰਨੇ ਵੀ ਅਧਿਕਾਰੀ ਨਾਲ ਰਲ ਕੇ ਜਿਹੜੀ ਉਹ ਰਜਿਸਟਰੀ ਚੇਂਜ ਕਰ ਦਿੱਤੀ ਗਈ, ਉਸ ਦੇ ਨਾਂ ਤੇ ਪੰਜ ਮਰਲੇ ਔਰ ਸ਼ੁਭਮ ਦੇ ਨਾਂ ਤੇ ਪਚਾਸੀ ਮਰਲੇ ਕਰ ਦਿੱਤੀ ਗਈ। ਉਸ ਦੌਰਾਨ ਜਦੋਂ ਉਸ ਲੜਕੀ ਦਾ, ਜਸਵੀਰ ਦੀ ਵਾਈਫ ਦਾ ਫੋਨ ਮੈਨੂੰ ਆਂਦਾ ਤਾਂ ਅਸੀਂ ਆਪਣੇ ਦਫ਼ਤਰ ਉੱਠ ਕੇ ਚਾਰ ਪੰਜ ਜਣੇ ਇੱਥੇ ਆਨੇ, ਤਾਂ ਅਸੀਂ ਤਹਿਸੀਲਦਾਰ ਸਾਹਿਬ ਨੂੰ, ਪਟਵਾਰੀ ਨੂੰ ਪੁੱਛਦੇ ਜਾਂ ਮਤਲਬ ਮੀਡੀਆ ਨੂੰ ਤੱਕ ਜਾਣ ਦੀ ਗੱਲ ਕਰਦੇ ਤਾਂ ਉਹ ਡਰਦੇ ਸਾਨੂੰ ਕਹਿੰਦੇ ਵੀ ਸਾਨੂੰ ਦੋ ਦਿਨ ਦਾ ਸਮਾਂ ਦਿੱਤਾ ਜਾਵੇ। ਉਹਨਾਂ ਨੇ ਉਸੇ ਵੇਲੇ ਉਸ ਜਗ੍ਹਾ ਤੇ ਜਿਹੜਾ ਨੋਟ ਚੜ੍ਹਾਤਾ ਤਾਂ ਕਿ ਨਾ ਉਹ ਸ਼ੁਭਮ ਵਿਅਕਤੀ ਵੇਚ ਸਕੇ, ਨਾ ਹੀ ਜਸਵੀਰ ਦੇ ਘਰ ਦੇ ਵੇਚ ਸਕਣ। ਉਹ ਤੋਂ ਬਾਅਦ ਕਾਫੀ ਮਿਹਨਤ ਕਰਨੀ ਪਈ, ਭੱਜ ਦੌੜ ਕਰਨੀ ਪਈ, ਜਿਹਦੇ ਦੌਰਾਨ ਕਰਕੇ ਉਹ ਜ਼ਮੀਨ ਜਿਹੜੀ ਦੁਬਾਰਾ ਜਸਵੀਰ ਦੇ ਨਾਂ ਤੇ ਪੰਤਾਲੀ ਪੰਤਾਲੀ ਕਰਕੇ ਉਹਦੇ ਪਰਿਵਾਰ ਦੇ ਨਾਂ ਤੇ ਜਿਹੜੀ ਵਸੀਅਤ ਇੰਤਕਾਲ ਚੜ੍ਹ ਗਿਆ। ਪਰ ਕੁਐਸਚਨ ਮਾਰਕ ਇਸ ਗੱਲ ਦਾ ਵੀ ਜਿਹੜੀ ਇੱਕ ਪਾਸੇ ਤਾਂ ਸਰਕਾਰ ਖੁਦ ਨੂੰ ਨਸ਼ਾ ਮੁਕਤ, ਭ੍ਰਿਸ਼ਟਾਚਾਰ ਮੁਕਤ ਪੰਜਾਬ ਆਖਦੀ ਹੈ, ਤੇਰਾਂ ਸਤੰਬਰ ਦੀ ਦਰਖਾਸਤ ਉਹਨਾਂ ਦੇ ਹੀ ਅਧਿਕਾਰੀ ਜਿਹੜੇ ਸਰਕਾਰੀ ਅਧਿਕਾਰੀ ਦਾਇਰੇ ਵਿੱਚ ਬੈਠ ਕੇ ਜਿਹੜਾ ਇੱਕ ਮਾਫੀਆ ਚੱਲ ਰਿਹਾ ਭ੍ਰਸ਼ਟਾਚਾਰ ਦਾ, ਜਿਹਦਾ ਹਿੱਸਾ ਉੱਥੇ ਦੇ ਮੌਜੂਦਾ ਵਿਧਾਇਕਾਂ ਨੂੰ, ਮੰਤਰੀਆਂ ਨੂੰ, ਸਾਰਿਆਂ ਨੂੰ, ਵਜ਼ੀਰਾਂ ਨੂੰ ਜਾਂਦਾ ਤਾਂ ਜੋ ਉਹ ਸੀਐਮ ਤੱਕ ਪਹੁੰਚ ਕਰਦੇ। ਸਾਡੀ ਬਾਰ-ਬਾਰ ਮਾਨਯੋਗ ਹੁਸ਼ਿਆਰਪੁਰ ਦੇ ਐਸਐਸਪੀ ਸਾਹਿਬ ਨੂੰ ਮੰਗ ਪਰਚਾ ਦਰਜ ਕਰਨ ਦੀ ਵੀ ਤੁਸੀਂ ਤਾਂ ਕਹਿੰਦੇ ਵੀ ਸਰਕਾਰ ਕਹਿੰਦੀ ਚੌਦਾਂ ਦਿਨ ਦੇ ਅੰਦਰ ਅੰਦਰ ਕੰਪਲੇਂਟ ਤੇ ਕਾਰਵਾਈ ਹੋਊਗੀ, ਨਹੀਂ ਤਾਂ ਕੰਪਲੇਂਟ ਬੰਦ ਕੀਤੀ ਜਾਊਗੀ।
ਸਰ, ਤੁਸੀਂ ਕਹਿੰਦੇ ਪ- ਨੱਬੇ ਮਰਲੇ ਜਗ੍ਹਾ ਦਾ ਜਿਹੜਾ ਵਿਵਾਦ ਸੀਗਾ, ਪਚਾਸੀ ਮਰਲੇ ਇੱਕ ਦੇ ਨਾਂ ਤੇ ਕਰਤੇ ਤਾਂ ਪੰਜ ਮਰਲੇ ਇੱਕ ਦੇ ਨਾਂ ਤੇ, ਜਿਹੜੇ ਉਹ ਲੇਡੀਜ਼ ਦੇ ਨਾਂ ਤੇ ਰਹਿਣ ਤੇ ਦਰਖਾਸਤ ਬਾਈ ਨੇਮ ਦਿੱਤੀ ਹੈ ਕਿਹਦੇ ਤੇ ਦਿੱਤੀ ਹੈ ਜੀ?
ਜੀ ਜੀ ਜੀ
ਤੁਹਾਨੂੰ ਕੀ ਲੱਗਦਾ, ਥੋੜਾ ਖੋਲ੍ਹ ਕੇ ਦੱਸਿਓ ਜੀ ਇਹ।
ਦਰਖਾਸਤ ਬਾਈ ਨੇਮ ਅਮਨ ਪਟਵਾਰੀ।
ਹਾਂਜੀ।
ਦੇਖੋ, ਮੈਂ ਪਹਿਲਾਂ ਇੱਕ ਗੱਲ ਕਲੀਅਰ ਕਰਾਂ ਵੀ ਕਿੱਥੋਂ ਮਨਸ਼ਾ ਜਾਗਦੀ ਆ ਭ੍ਰਸ਼ਟਾਚਾਰ ਦੀ। ਪੰਜ ਤਰੀਕ ਨੂੰ ਜਿਹੜਾ ਇੱਥੇ ਦਾ ਉਸ ਜਗ੍ਹਾ ਦਾ ਜਿਹੜਾ ਪਟਵਾਰੀ ਸੀ ਸੰਦੀਪ ਪਨੇਸਰ, ਉਹ ਛੁੱਟੀ ਤੇ ਜਾਂਦਾ। ਅਮਨ ਸੈਣੀ ਹੋਰ ਪਟਵਾਰੀ ਆ, ਉਹ ਜੁਆਇਨਿੰਗ ਕਰਦਾ। ਪੰਜ ਨੂੰ ਐਪਲੀਕੇਸ਼ਨ ਦੇ ਰਹੇ ਆ ਸ਼ੁਭਮ, ਤਾਂ ਸੱਤ ਨੂੰ ਉਹਦੇ ਨਾਂ ਤੇ ਪਚਾਸੀ ਮਰਲੇ ਚੜ੍ਹਦੇ ਜਾ ਰਹੇ ਆ। ਇਹ ਤੋਂ ਤੁਸੀਂ ਪੱਤਰਕਾਰ ਭਰਾ ਸੂਝਵਾਨ ਆ, ਤੁਹਾਡਾ ਰੋਜ਼ ਦਾ ਇਹ ਮੈਟਰ ਆ ਵੀ ਤੁਹਾਨੂੰ ਵੀ ਲੱਗਦਾ ਵੀ ਇੱਥੋਂ ਮਨਸ਼ਾ ਕੀ ਭਾਵਦੇ ਆਪਾਂ। ਔਰ ਇੱਥੇ ਦਾ ਜਿਹੜਾ ਆਰਸੀ ਕਲਰਕ ਆ, ਜਦੋਂ ਅਸੀਂ ਖੱਪ ਪਾਈ ਵੀ ਅਸੀਂ ਮੀਡੀਆ ਲੱਗੇ ਸੱਦਣ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਵਾਂਗੇ, ਇੱਥੇ ਦਾ ਹੀ ਇੱਕ ਅਧਿਕਾਰੀ ਕਹਿੰਦਾ ਵੀ ਯਾਰ ਮੈਨੂੰ ਨਹੀਂ ਪਤਾ ਸੀ, ਇੱਕ ਫਲਾਨੇ ਨਾਂ ਦਾ ਬੰਦਾ ਆਇਆ, ਉਹਨੇ ਆ ਕੇ ਮੇਰੀ ਵਿਧਾਇਕ ਨਾਲ ਗੱਲ ਕਰਾਈ। ਔਰ ਉਹ ਜਿਹੜਾ ਵਿਧਾਇਕ, ਮੌਜੂਦਾ ਵਿਧਾਇਕ ਜਿਹੜੇ ਬ੍ਰਹਮ ਸ਼ੰਕਰ ਜਿੰਪਾ, ਬ੍ਰਹਮ ਸ਼ੰਕਰ ਜਿੰਪਾ ਨਾਲ ਮੇਰੀ ਗੱਲ ਕਰਾਈ ਤਾਂ ਮੈਂ ਉਹਦੇ ਫੇਸ ਤੇ ਕੰਮ ਕਰ ਦਿੱਤਾ।
ਕਿਹੜੇ ਵਿਧਾਇਕ ਕਿਹੜੇ ਵਿਧਾਇਕ ਨਾਲ ਕਰਾਈ? ਚਾਰ। ਹਾਂਜੀ। ਹੂੰ।
ਉਹ ਜਿੰਪਾ ਜੀ ਇੱਕ ਪਾਸੇ ਕਹਿੰਦੇ ਕਲਾ ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ, ਤਾਂ ਉਹੀ ਵਾਲੇ ਅਧਿਕਾਰੀ ਫੇਰ ਨਾਲ ਘੁੰਮਦੇ ਪਏ। ਉਹ ਸਾਥੀ ਜਿਹੜੇ ਕਰਾ ਕੇ ਗਏ ਆ, ਉਹਨਾਂ ਦੇ ਜਨਮ ਦਿਨ ਮਨਾਏ ਜਾ ਰਹੇ ਆ, ਸਨਮਾਨਿਤ ਕੀਤਾ ਜਾ ਰਿਹਾ ਵਾ। ਇਹ ਤੋਂ ਸਾਫ਼ ਪਤਾ ਲੱਗਦਾ ਵੀ ਇੱਥੇ ਦੇ ਜਿਹੜੇ ਵਿਧਾਇਕ ਆ, ਸਰਕਾਰ ਆ, ਉਹ ਜਾਣ ਬੁੱਝ ਕੇ ਜਿਹੜਾ ਇਹ ਪਰਚਾ ਨਹੀਂ ਦਰਜ।
ਜਿਹੜੇ ਪਚਾਸੀ ਮਰਲੇ, ਜਿਹਦੇ ਪਚਾਸੀ ਮਰਲੇ ਨਾਂ ਤੇ ਕੀਤੇ, ਉਹ- ਉਹਦਾ ਕੀ ਨਾਮ ਹੈ ਜੀ?
ਉਹਦਾ ਨਾਂ ਸ਼ੁਭਮ ਸਾਨੂੰ ਪੁੱਤਰ ਰਾਮਪਾਲ।
ਉਹ ਕਿਆ ਕੀ ਉਹ ਕੋਈ ਸੰਬੰਧਿਤ ਆਮ ਆਦਮੀ ਪਾਰਟੀ ਨਾਲ ਕੋਈ ਕ- ਕਰੀਬੀ ਆ ਵਿਧਾਇਕ ਦਾ ਜਾਂ
ਉਹ ਹਾਂਜੀ, ਇਹਨਾਂ ਦੇ ਨਾਲ ਘੁੰਮਦੇ ਆ ਜੀ, ਸ਼ਰੇਆਮ ਘੁੰਮਦੇ ਇਹਨਾਂ ਦੇ ਨਾਲ।
ਔਰ ਅੱਜ ਅਸੀਂ ਜਿਹੜੀ ਮੀਟਿੰਗ ਕੀਤੀ ਸੀਗੀ ਕੱਲ੍ਹ ਸਿੱਖ ਮੁਸਲਿਮ ਦਲਿਤ ਈਸਾਈ ਸਾਂਝੇ ਫਰੰਟ ਨੇ, ਔਰ ਮੇਰੇ ਨਾਲ ਸਾਡੇ ਹਰਵਿੰਦਰ ਹੀਰਾ ਜੀ, ਬਿੱਲਾ ਦਿਓਵਾਲ ਜੀ, ਬਾਗਾ ਜੀ, ਕਰਨੈਲ ਲਵਲੀ ਜੀ, ਨੋਵਲਜੀਤ ਜੀ, ਹੋਰ ਵੀ ਅਧਿਕਾਰੀ ਸਾਰੇ ਮੇਰੇ ਸੱਜੇ ਜਿੰਨੇ ਵੀ ਮਿੱਤਰ ਆ, ਜਿਨ੍ਹਾਂ ਨੇ ਸਾਥ ਦਿੱਤਾ ਅੱਜ। ਬਾਕੀ ਤੁਹਾਨੂੰ ਅਗਲਾ ਆਉਣ ਵਾਲਾ ਸਾਡੀ ਮੰਗ ਇਹੀ ਹੈ ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਮੰਗ ਕੀ ਹੈ ਹੁਣ ਆਪਣੀ ਜੀ?
ਜੇ ਨਹੀਂ ਹੁੰਦੀ, ਆਉਣ ਵਾਲੇ ਸਮੇਂ 'ਚ ਜਿਹੜਾ ਵਿਧਾਇਕ ਦਾ ਘਰ ਜਿਹੜਾ ਉਹਦਾ ਘੇਰਾਵ ਕੀਤਾ ਜਾਊਗਾ, ਹੋ ਸਕਦਾ ਡੀਸੀ ਦਫ਼ਤਰ ਦਾ ਘੇਰਾਵ ਕੀਤਾ ਜਾਵੇ, ਡੀਸੀ ਸਾਹਿਬ ਦਾ ਪੁਤਲਾ ਫੂਕਿਆ ਜਾਵੇ।
ਕਿਹਦੇ ਕਿਹਦੇ ਤੇ ਕਾਰਵਾਈ ਦੀ ਮੰਗ ਹੈ?
ਅੱਜ ਅਸੀਂ ਭਗਵੰਤ ਮਾਨ ਦਾ ਪੁਤਲਾ ਫੂਕਣ ਦਾ ਕਾਰਨ ਇਹੀ ਸੀ ਵੀ ਇੱਕ ਪਾਸੇ ਖੁਰ- ਸ਼੍ਰੀ ਖੁਰਾਲਗੜ੍ਹ ਸਾਹਿਬ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦਾ ਸਮਾਗਮ ਕਰਾ ਰਹੇ, ਦੂਸਰੇ ਪਾਸੇ ਉਹੀ ਦਲਿਤਾਂ ਦੀਆਂ ਜ਼ਮੀਨਾਂ ਹੜੱਪ ਰਹੇ। ਇਹਦਾ ਮਤਲਬ ਇਹਦੇ ਕਾਰ ਇਹਦੇ ਤਹਿਸੀਲ ਕੰਪਲੈਕਸ ਦੇ ਅੰਦਰ ਜਿਹੜਾ ਵਾ ਬਹੁਤ ਵੱਡੇ ਲੈਵਲ ਤੇ ਕਰਪਸ਼ਨ ਚੱਲ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ, ਮੁਸਲਿਮ, ਦਲਿਤ, ਈਸਾਈ ਸਾਂਝੇ ਫਰੰਟ ਵੱਲੋਂ ਪੰਜਾਬ ਸਰਕਾਰ ਭਗਵੰਤ ਮਾਨ ਤੇ ਜਿਹੜੇ ਜ਼ਿਲ੍ਹੇ ਦੇ ਤਹਿਸੀਲ ਅਧਿਕਾਰੀ ਆ, ਉਹਨਾਂ ਦਾ ਪੁਤਲਾ ਫੂਕਿਆ ਗਿਆ। ਇਹਦਾ ਕਾਰਨ ਇਹ ਬਣਿਆ, ਜਿਹੜੀ ਸੁਖੀਆਬਾਦ ਵਿਖੇ ਪਿਛਲੇ ਕੁਝ ਮਹੀਨੇ ਦੇ ਵਿੱਚ ਜ਼ਮੀਨ ਦੇ ਕਾਗਜ਼ਾਂ ਨੂੰ ਲੈ ਕੇ ਘਪਲੇਬਾਜ਼ੀ ਹੋਈ ਆ, ਵੱਡੇ ਪੱਧਰ ਤੇ ਇੱਕ ਸਕੈ ਸਕੈਂਡਲ ਹੋਇਆ, ਉਸ ਦੇ ਵਿਰੋਧ ਵਿੱਚ ਅੱਜ ਪੁਤਲਾ ਫੂਕਿਆ ਗਿਆ। ਤੇ ਇਹ ਜਿਹੜੀ ਪੰਜਾਬ ਸਰਕਾਰ ਆ, ਭਗਵੰਤ ਮਾਨ ਜਦੋਂ ਸੱਤਾ ਦੇ ਵਿੱਚ ਆਇਆ, ਇਹ ਲੋਕਾਂ ਨੂੰ ਵਾਅਦੇ ਕਰਕੇ ਆਇਆ ਸੀਗੇ ਵੀ ਅਸੀਂ ਕੈਪਟਨ, ਬਾਦਲ ਜਾਂ ਹੋਰ ਜਿਹੜੀਆਂ ਪੁਰਾਣੀਆਂ ਜਿਹੜੀਆਂ ਪਾਰਟੀਆਂ, ਉਹਨਾਂ ਤੋਂ ਅਲੱਗ ਇੱਕ ਭ੍ਰਿਸ਼ਟਾਚਾਰ ਮੁਕਤ ਜਿਹੜੀ ਆਪਣੀ ਸਰਕਾਰ ਬਣਾਵਾਂਗੇ, ਨਸ਼ੇ ਦਾ ਖਾਤਮਾ ਕਰਾਂਗੇ ਜਾਂ ਹੋਰ ਵੀ ਜਿਹੜੀਆਂ ਸਹੂਲਤਾਂ ਦੀ ਗੱਲ ਕਰਕੇ ਸੱਤਾ ਦੇ ਵਿੱਚ ਆਇਆ ਸੀ। ਪਰ ਅੱਜ ਉਹੀ ਪੰਜਾਬ ਦੇ ਲੋਕਾਂ ਦੇ ਨਾਲ ਉਹਨਾਂ ਦੀਆਂ ਜ਼ਮੀਨਾਂ ਹੜੱਪਣ ਵਾਸਤੇ, ਉਹਨਾਂ ਦੀਆਂ ਜ਼ਮੀਨਾਂ ਦੇ ਕਾਗਜ਼ਾਂ ਵਿੱਚ ਘਪਲਾ ਕਰਨ ਵਾਸਤੇ ਅੱਜ ਜਿਹੜੀ ਪੰਜਾਬ ਦੀ ਇਹ ਭਗਵੰਤ ਮਾਨ ਦੀ ਭ੍ਰਿਸ਼ਟ ਸਰਕਾਰ ਵਾ, ਉਹਨਾਂ ਦੇ ਅਧਿਕਾਰੀਆਂ ਵੱਲੋਂ ਕਾਗਜ਼ਾਂ ਦੇ ਵਿੱਚ ਇੱਕ ਦਲਿਤ ਭਾਈਚਾਰੇ ਦੇ ਜਿਹੜੇ ਜ਼ਮੀਨੀ ਕਾਗਜ਼ ਸੀਗੇ, ਉਹਨਾਂ ਦੇ ਵਿੱਚ ਘਪਲਾ ਕੀਤਾ ਗਿਆ।
ਕਰਨੈਲ ਅਗਲਾ ਉਹ ਕਿਆ, ਇਹ ਤਾਂ ਵਿਕਾਸ ਜੀ ਨੇ ਦੱਸ ਦਿੱਤਾ, ਹੁਣ ਆਪਣੀ ਅਗਲੀ ਰਣਨੀਤੀ ਕਿਆ ਜੀ?
ਤੇ ਆਪਣੀ ਜਿਹੜੀ ਅਗਲੀ ਰਣਨੀਤੀ ਇਹ ਆ ਕਿ ਜੇਕਰ ਉਹ ਜਿਹੜੇ ਭ੍ਰਿਸ਼ਟ ਅਧਿਕਾਰੀ ਆ, ਜਿਹੜੇ ਇਸ ਸਕੈਂਡਲ ਦੇ ਵਿੱਚ ਇਨਵੋਲਵ ਆ, ਮਿਲੀ ਭੁਗਤ ਜਿਨ੍ਹਾਂ ਦੀ ਹੈਗੀ ਆ, ਜੇਕਰ ਉਹਨਾਂ ਦੇ ਉੱਤੇ ਪਰਚੇ ਦਰਜ ਨਹੀਂ ਹੁੰਦੇ, ਉਹਨਾਂ ਤੇ ਕਾਨੂੰਨਨ ਕਾਰਵਾਈ ਨਹੀਂ ਹੁੰਦੀ, ਤੇ ਅਗਲਾ ਜਿਹੜਾ ਇੱਕ ਵੱਡਾ ਜਿਹੜਾ ਸੰਘਰਸ਼ ਵਾ ਇਸ ਸਰਕਾਰ ਦੇ ਖਿਲਾਫ ਉਲੀਕਿਆ ਜਾਵੇਗਾ।
ਮਿਲੀ ਭੁਗਤ ਮਿਲੀ ਭੁਗਤ ਜਿਹਨਾਂ ਦੀ।
ਤੇ ਅਸੀਂ ਜਿਹੜਾ ਇੱਥੇ ਦਾ ਮੌਜੂਦਾ ਵਿਧਾਇਕ ਵਾ, ਉਹਦੇ ਘਰ ਦੇ ਘਰ ਉਹਦੇ ਘਰ ਦਾ ਘਿਰਾਓ ਜਾਂ ਅਸੀਂ ਡੀਸੀ ਦਫ਼ਤਰ ਦੇ ਘਿਰਾਓ ਦਾ ਜਿਹੜਾ ਅਗਲਾ ਪ੍ਰੋਗਰਾਮ ਉਲੀਕਾਂਗੇ ਜੀ।
ਅੱਜ
ਪੁਤਲਾ ਫੂਕਿਆ ਗਿਆ ਤੇ ਉੱਥੇ ਤੁਹਾਡਾ ਨਾਮ ਵਾਰ-ਵਾਰ ਲਿੱਤਾ ਜਾ ਰਿਹਾ ਜੀ।
ਹਾਂ, ਅੱਜ ਉਹਦੇ 'ਚ ਮੁੱਖ ਮੰਤਰੀ ਦਾ ਪੁਤਲਾ ਫੂਕ ਰਿਹਾ ਸੀ ਔਰ ਮੇਰਾ ਨਾਂ ਲੈ ਰਹੇ ਸੀ। ਬੜਾ ਅ, ਮੈਨੂੰ ਇਸ ਗੱਲ ਤੇ ਅਫਸੋਸ ਹੈ ਵੀ ਬਿਨਾਂ ਕਿਸੇ ਤੱਥ ਤੋਂ ਗੈਰ ਜ਼ਿੰਮੇਵਾਰੀ ਦੇ ਨਾਲ ਗੱਲ ਕਰਨੀ।
ਜਦ ਕਿ ਉਹਦੇ ਵਿੱਚ ਮੇਰਾ ਕਦੀ ਵੀ ਕੋਈ ਮੇਰੇ ਮੈਂ ਤਾਂ ਨਾ ਕਾਹੂ ਸੇ ਦੋਸਤੀ, ਨਾ ਕਾਹੂ ਦੇ ਬਹਿਸ ਦੇ ਤਰਜ਼ ਨਾਲ ਹੀ ਕੰਮ ਕਰ ਰਿਹਾ ਲਾਈਫ 'ਚ। ਅਗਰ ਕਿਸੇ ਨੂੰ ਕਿਸੇ ਇਤਰਾਜ਼ ਹੈ, ਕਿਆ ਐਸਐਸਪੀ ਸਾਹਿਬ ਨੂੰ ਜਾ ਕੇ ਜਾਂ ਕਿਸੇ ਨੂੰ ਡਿਪਟੀ ਕਮਿਸ਼ਨਰ ਨੂੰ ਜਾਂ ਉਹਨਾਂ ਨੂੰ ਪੁੱਛ ਸਕਦੇ ਜਾ ਕੇ ਵੀ ਮੈਂ ਕਿਸੇ ਕੋਲ ਸਿਫਾਰਿਸ਼ ਕਰਦਾ? ਮੇਰੇ ਨਾਲ ਹਜ਼ਾਰਾਂ ਬੰਦੇ ਰਹਿੰਦੇ ਆ, ਆਉਂਦੇ ਆ, ਬਹਿੰਦੇ ਆ, ਟੀਮ ਮੈਂਬਰ ਵੀ ਆ, ਤੇ ਇਹਨਾਂ ਨੂੰ ਉਹਨਾਂ ਦੇ ਉੱਤੇ ਕੋਈ ਗੱਲ ਹੈ। ਬਾਰ-ਬਾਰ ਐਮਐਲਏ ਨੇ ਐਮਐਲਏ ਨੇ ਤਾਂ ਕਿਸੇ ਨੂੰ ਬਚਾਇਆ ਨਹੀਂ, ਨਾ ਐਮਐਲਏ ਕਿਸੇ ਨੂੰ ਬਚਾਉਂਦਾ ਨਾ ਬਚਾਉਣਾ, ਇਹ ਵੀ ਗੱਲ ਨਾਲ ਪੱਕੀ ਆ। ਸੋ ਮੇਰਾ ਬੜਾ ਸਪਸ਼ਟਲੀ ਇਹ ਕਹਿਣਾ ਹੈ ਵੀ ਇਦਾਂ ਦੀ ਗੱਲ ਕਰਨ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਮੈਂ ਇਹਨਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਵੀ ਇਦਾਂ ਨਹੀਂ ਕਰਨਾ ਚਾਹੀਦਾ। ਜਦ ਕਿ ਦੋ ਵਾਰ ਤੁਹਾਨੂੰ ਅਗਰ ਇਤਰਾਜ਼ ਹੈ, ਤੁਸੀਂ ਰੈਵਨਿਊ ਡਿਪਾਰਟਮੈਂਟ ਨੂੰ ਕਹਿੰਦੇ ਜੀ ਵੀ ਤੁਸੀਂ ਇਹਨਾਂ ਅਫਸਰਾਂ ਨੂੰ ਕਿਉਂ, ਇਹਨਾਂ ਨੇ ਕਿਹਾ ਕਿਹਾ ਇਹਨਾਂ ਨੇ ਰੈਵਨਿਊ ਡਿਪਾਰਟਮੈਂਟ ਨੂੰ ਕੋਈ ਐਪਲੀਕੇਸ਼ਨ ਦਿੱਤੀ ਹੈ? ਮੈਂ ਉਸੇ ਵੇਲੇ ਤੁਰੰਤ ਜਿਹੜਾ ਹੈ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੂੰ ਔਰ ਮਾਨਯੋਗ ਐਫਸੀਆਰ ਪੰਜਾਬ ਨੂੰ, ਉਹਨਾਂ ਨੂੰ ਤੁਰੰਤ ਮੈਂ ਜਿਹੜਾ ਹੈਗਾ ਉਹਨਾਂ ਨੂੰ ਮੈਸੇਜ ਕੀਤਾ ਔਰ ਡਿਪਟੀ ਕਮਿਸ਼ਨਰ ਸਾਹਿਬ ਨੇ ਸਾਰਿਆਂ ਨੇ ਆਫੀਸਰ ਨੂੰ ਲਾਈਨ ਤੇ ਲਿਆ। ਐਸਡੀਐਮ ਸਾਹਿਬ ਨੇ ਐਸਡੀਐਮ ਸਾਹਿਬ ਨੇ ਕਿਹਾ ਵੀ ਸਾਨੂੰ ਕੋਈ ਵੀ ਇਹਨਾਂ ਵੱਲੋਂ ਕੋਈ ਵੀ ਰੈਵਨਿਊ ਡਿਪਾਰਟਮੈਂਟ ਨੂੰ ਕੋਈ ਐਪਲੀਕੇਸ਼ਨ ਨਹੀਂ ਗਈ, ਐਸਐਸਪੀ ਸਾਹਿਬ ਦੇ ਗਈ ਹੈ। ਜੇਕਰ ਪਤਾ ਕਰਨ ਅਗਰ ਕੁਛ ਨੇ ਜਾਂ ਐਸਐਸਪੀ ਡਿਪਾਰਟਮੈਂਟ ਦਾ ਕੋਈ ਕਹਿੰਦਾ ਵੀ ਐਮਐਲਏ ਨੇ ਕਦੀ ਫੋਨ ਕੀਤਾ ਇਸ ਗੱਲ ਦੇ ਲਈ ਵੀ ਇਹ ਕਿਸ ਤੇ ਪਰਚਾ ਨਾ
ਪਰ ਉਹਨਾਂ ਉਹਨਾਂ ਦਾ ਇਹੀ ਕਹਿਣਾ, ਐਮਐਲਏ ਸਾਹਿਬ ਨੇ ਫੋਨ ਕੀਤਾ ਤਾਂ ਇੱਕ।
ਨਹੀਂ, ਬਿਲਕੁਲ ਗਲਤ ਹੈ। ਇਹ ਪ੍ਰੂਵ ਕਰਨ ਇਸ ਗੱਲ ਨੂੰ, ਇਹ ਲਿਆਣ ਐਮਐਲਏ ਸਾਹਿਬ ਨੇ ਕਿਹਨੂੰ ਫੋਨ ਕੀਤਾ। ਐਮਐਲਏ ਸਾਹਿਬ ਨੇ ਅੱਜ ਤੱਕ ਅੱਜ ਤੱਕ ਐਸਐਸਪੀ ਸਾਹਿਬ ਨੂੰ ਫੋਨ ਕੀਤਾ, ਕਿਆ ਪਰਚਾ ਰੋਕਿਆ ਹੁਣ ਤੋਂ? ਇਹ ਤਾਂ ਬੜੀ ਗਲਤ ਗੱਲ ਹੈ ਯਾਰ, ਤੁਸੀਂ ਕੁਝ ਵੀ ਕਹਿ ਦਿਓ।
ਜਿੰਪਾ ਜੀ, ਕੀ ਕਾਰਨ ਹੈ ਜੇਕਰ ਐਮਸੀ ਦਾ ਕੋਈ ਮਸਲਾ ਹੁੰਦਾ, ਕੱਲ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਹੁੰਦਲ ਸਾਹਿਬ ਦੇ ਵਾਰਡ ਤੋਂ ਹੀ, ਜੇਕਰ ਕੋਈ ਐਮਸੀ ਦਾ ਮਸਲਾ ਹੁੰਦਾ ਤਾਂ ਤੁਹਾਡਾ ਨਾਂ ਆਉਂਦਾ, ਜੇਕਰ ਕੋਈ ਹੋਰ ਵੀ ਕਿਸੇ ਤਰ੍ਹਾਂ ਦਾ ਮਸਲਾ ਹੁੰਦਾ ਤਾਂ ਵੀ ਤੁਹਾਡਾ ਨਾਂ ਆਉਂਦਾ, ਕਾਰਨ ਕੀ ਹੈ ਇਸ ਚੀਜ਼ ਦਾ?
ਹੂੰ ਉਹਦਾ ਇੱਕੋ ਕਾਰਨ ਹੈ, ਮੇਰੀ ਇਮਾਨਦਾਰੀ ਮੇਰੀ ਤਾਕਤ ਹੈ, ਮੇਰਾ ਸੱਚ ਮੇਰੀ ਤਾਕਤ ਹੈ ਔਰ ਮੇਰਾ ਸੱਚ ਹੀ ਮੇਰੀ ਤਾਕਤ ਰਹੇਗਾ ਐਂਡ ਤੱਕ। ਇਹ ਸਿਰਫ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਦਾ ਅਤੀਤ ਆਪਣਾ ਅੱਛਾ ਨਹੀਂ ਹੈ, ਮੈਨੂੰ ਕਹਿਣੀ ਨਹੀਂ ਚਾਹੀਦੀ ਇਹ ਗੱਲ, ਠੀਕ ਹੈ ਨਾ ਜੀ? ਇਹ ਆਪਣੇ ਆਪ ਤੇ ਨਜ਼ਰ ਮਾਰਨ, ਇਹ ਝਾਕੀ ਮਾਰਨ ਆਪਣੇ ਆਪ ਤੇ ਕਿਸੇ ਦਾ ਨਾਂ ਲੈਣ ਤੋਂ ਪਹਿਲਾਂ। ਉਹਦੇ ਵਿੱਚ ਇਹਨਾਂ ਨੇ, ਮੈਂ ਕਿਸੇ ਦਾ ਜਵਾਬ ਦੇਣਾ ਮੇਰਾ ਬਣਦਾ ਨਹੀਂ ਵੈਸੇ, ਉਹ ਇਦਾਂ ਦੀ ਗੱਲ ਨਾ ਮੈਂ ਮੇਰਾ ਪ੍ਰੈਸ ਕਾਨਫਰੰਸ ਅੱਜ ਕਰਨਾ ਬਣਦਾ ਵੀ ਨਹੀਂ ਸੀ, ਲੇਕਿਨ ਮੈਂ ਜਵਾਬ ਇਸ ਕਰਕੇ ਦੇਣਾ ਸਮਝਦਾ ਹੁੰਦਾ। ਇਹ ਕਹਿੰਦੇ ਆ, ਮੈਂ ਤੁਹਾਨੂੰ ਪਤਾ ਪਹਿਲਾ ਪੰਜਾਬ ਦਾ ਢਾਈ ਸਾਲ ਮਿਨਿਸਟਰ ਰਿਹਾ ਔਰ ਹੁਣ ਐਮਐਲਏ ਆ। ਮੈਂ ਤਹਿਸੀਲ ਦੇ ਅੰਦਰ ਜਾ ਕੇ ਲੋਕਾਂ ਨੂੰ ਬਹਿ ਕੇ ਪੁੱਛਦਾ ਵੀ ਦੱਸੋ ਤੁਹਾਨੂੰ ਕਿਹ ਤੋਂ ਪਰੇਸ਼ਾਨੀ ਹੈ। ਕੋਈ ਪੱਚੀ ਸੌ ਜ਼ਿਆਦਾ ਤਹਿਸੀਲਾਂ 'ਚ ਮੈਂ ਬੈਠਾ ਅੱਜ ਤੱਕ ਜਾ ਕੇ ਐਜ਼ ਏ ਮਿਨਿਸਟਰ। ਮੈਂ ਹੁਣ ਵੀ ਬਹਿਣਾ, ਲਿਆਓ ਜੀ ਜਿਹੜਾ ਤੁਹਾਨੂੰ ਕੋਈ ਤੰਗ ਕਰਦਾ ਲੈ ਕੇ ਤਾਂ ਆਓ, ਇੱਦਾਂ ਕਿਸ ਤਰ੍ਹਾਂ ਨਾਂ ਲੈਣਾ ਇਹਨਾਂ ਨੂੰ।
ਇਸ ਮਾਮਲੇ 'ਚ ਤੁਸੀਂ ਉਹਨਾਂ ਨੂੰ ਪਾਰਟੀ ਬੁਲਾ ਕੇ ਅਹ, ਗੱਲ ਵੀ ਕੀਤੀ ਸੀ, ਉਹਦਾ ਮਸਲਾ ਵੀ ਹੱਲ ਕਰਾਇਆ ਸੀ, ਪਰ ਫਿਰ ਕਿਉਂ ਇਹ ਗੱਲ ਇਹ-
ਮੈਂ ਨਹੀਂ, ਮੈਨੂੰ ਤਾਂ ਇਹ ਪਤਾ ਲੱਗਾ ਵੀ ਜੀ ਇਹਨਾਂ ਦੇ ਨਾਂ ਦੁਆਰਾ ਜੋ ਵੀ ਸੀਗਾ, ਮੈਨੂੰ ਮੈਟਰ ਦਾ ਨਹੀਂ ਪਤਾ, ਮੈਨੂੰ ਐਕਚੁਅਲੀ ਮੈਟਰ ਦਾ ਹੀ ਨਹੀਂ ਪਤਾ ਸੀਗਾ। ਜਦੋਂ ਇਹਨਾਂ ਨੇ ਪਹਿਲਾਂ ਵੀ ਦੋ ਵਾਰ ਪ੍ਰੋਟੈਸਟ ਕੀਤਾ, ਮੈਂ ਤਾਂ ਹੈਰਾਨ ਸੀ। ਮੈਨੂੰ ਉਦੋਂ ਇੱਕ ਇੱਕ ਲਫ਼ਜ਼ ਵੀ ਨਹੀਂ ਸੀ ਪਤਾ, ਕਿਉਂਕਿ ਮੈਂ ਜ਼ਿਆਦਾ ਵੀਡੀਓ ਜਿੰਨੀਆਂ ਵੀ ਚੱਲਦੀਆਂ ਮੈਂ ਦੇਖਦਾ ਨਹੀਂ। ਮੈਂ ਤੁਹਾਨੂੰ ਹਕੀਕਤ ਗੱਲ ਦੱਸਦਾ, ਮੈਂ ਰੇਅਰ ਆਫ ਰੇਅਰ, ਮੈਂ ਆਪਣੇ ਕੰਮ ਵੇਲੇ ਜ਼ਰੂਰ ਸੋਸ਼ਲ ਮੀਡੀਆ ਤੇ ਹੁੰਨਾ, ਉਸ ਤੋਂ ਬਾਅਦ ਮੈਂ ਵੀਡੀਓ ਇਸ ਕਰਕੇ ਨਹੀਂ ਦੇਖਦਾ ਵੀ ਮੈਂ ਕੀ ਲੈਣਾ ਦੇਣਾ, ਮੈਂ ਤਾਂ ਆਪਣਾ ਕੰਮ ਕਰ ਰਿਹਾ ਔਰ ਮੈਂ ਹੁਸ਼ਿਆਰਪੁਰ ਲਈ ਪੋਜ਼ਿਟਿਵਲੀ ਕੰਮ ਕਰ ਰਿਹਾ। ਮੇਰੀ ਮੇਰਾ ਜਿਹੜਾ ਧਰਮ ਬਣਦਾ, ਮੈਂ ਉੱਤੇ ਕੰਮ ਕਰ ਰਿਹਾ। ਸੋ ਮੈਂ
ਪਰ ਇਸ ਮੁੱਦੇ ਤੇ ਇਸ ਮੁੱਦੇ ਜਿੰਪਾ ਸਾਹਿਬ ਨੂੰ ਇੱਕ ਟਾਰਗੇਟ ਬਣਾਇਆ ਗਿਆ ਜੀ।
ਇਹ ਟਾਰਗੇਟ ਇਸ ਕਰਕੇ ਬਣਾ ਰਹੇ ਆ ਤੇ ਜਿਹੜੇ ਮ, ਅਹ ਇਹਨਾਂ ਕੋਲੋਂ ਜਿਹੜੇ ਅਹ, ਕੰਮ ਕਰਾ ਰਹੇ ਹੋਊਗੇ, ਪਿੱਛੇ ਬੈਠੇ ਕੋਈ ਨਾ ਕੋਈ ਬੰਦੇ ਇਦਾਂ ਦੇ ਉਹਦੇ ਪਿੱਛੇ ਹੋਊਗੇ, ਲੇਕਿਨ ਮੇਰਾ ਤਾਂ ਵਿੱਚ ਕੋਈ ਲੈਣਾ ਦੇਣਾ ਨਹੀਂ। ਅਗਰ ਇਹਨਾਂ ਨੂੰ ਕਿਸੇ ਇਤਰਾਜ਼ ਹੈ ਕਰਨ, ਇਹ ਇਹ ਪ੍ਰੂਵ ਕਰ ਦੇਣ ਇੱਕ ਵਾਰੀ ਇਹ ਗੱਲ ਕੋਈ ਬੰਦਾ ਵੀ ਜਾ ਕੇ, ਲੇਕਿਨ ਇਦਾਂ ਇਦਾਂ ਕਰਨਾ ਨਹੀਂ। ਤੇ ਅ, ਅਗਰ ਜ਼ਰੂਰੀ ਹੋਏਗਾ ਤੇ ਮੈਂ ਜਿਹੜਾ ਬੰਦਾ ਬਿਨਾਂ ਕਿਸੇ ਗੱਲ ਤੋਂ ਗੱਲ ਕਰੇਗਾ, ਉਹਦੇ ਖਿਲਾਫ ਕਾਨੂੰਨੀ ਨੋਟਿਸ ਦਿੱਤਾ ਜਾਏਗਾ। ਔਰ ਉਹਦੇ ਲਈ ਅਗਰ ਕਿਸੇ ਰੈਵਨਿਊ ਅਫਸਰ ਦੇ ਇਹਦੇ ਵਿੱਚ ਇਨਵੋਲਵਮੈਂਟ ਹੈ, ਚਾਹੇ ਉਹ ਕਿਸੇ ਲੈਵਲ ਦਾ ਵੀ ਹੈ, ਮੈਂ ਤੁਰੰਤ ਐਫ ਸੀ ਆਰ ਸਾਹਿਬ ਨੂੰ ਜਿਹੜਾ ਹੈ ਮੈਸੇਜ ਲਗਾਇਆ ਸੀ ਔਰ ਇਹ ਗੱਲ ਕਲੀਅਰ ਕੀਤੀ ਸੀ ਉਹਨਾਂ ਨੂੰ ਵੀ ਇਸ ਅਫਸਰਾਂ ਨੂੰ ਤੁਰੰਤ ਚਾਹੇ ਇੱਥੋਂ ਹਟਾਇਆ ਜਾਵੇ, ਬਦਲਿਆ ਜਾਵੇ, ਅਗਰ ਇਹ ਇਨਵੋਲਵ ਹੈ ਤਾਂ। ਔਰ ਚਾਹੇ ਕੋਈ ਵੀ ਕਿਸੇ ਲੈਵਲ ਦਾ ਵੀ ਅਫਸਰ ਹੈ, ਉਹਦੇ ਅ, ਉਹਨੂੰ ਪਨਿਸ਼ ਕੀਤਾ ਜਾਵੇ ਅਗਰ ਉਹਨੇ ਕੋਈ ਕਾਗਜ਼ਾਂ ਨਾਲ ਛੇੜਛਾੜ ਕੀਤੀ ਹੈ ਜਾਂ ਗਲਤ ਇੰਤਕਾਲ ਚਾੜਿਆ। ਉਹ ਚਾਹੇ ਜਿਹਦਾ ਵੀ ਇਹ ਨਾਂ ਲੈ ਰਹੇ ਆ, ਇਹ ਜਿਹਦੇ ਵੀ ਅਫਸਰ ਦਾ ਨਾਂ ਲੈ ਰਹੇ ਆ, ਉਹਨੂੰ ਤੁਰੰਤ ਬਦਲਿਆ ਜਾਵੇ। ਮੈਂ ਉਹਨੂੰ ਸਾਰੀ ਵੀਡੀਓ ਭੇਜ ਦਿੱਤੀ ਸੀ ਤੁਰੰਤ ਜਿਹੜਾ ਹੈਗਾ, ਔਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਭੇਜ ਦਿੱਤੀ, ਐਸਐਸਪੀ ਸਾਹਿਬ ਨੂੰ ਭੇਜ ਦਿੱਤੀ।
ਠੀਕ।